NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਕੰਟੇਨਰ ਐਂਡ ਵੇਅਰਹਾਊਸਿੰਗ ਕਾਰਪੋਰੇਸ਼ਨ ਦੇ ਡਾਇਰੈਕਟਰ ਰਵਿੰਦਰਪਾਲ ਸਿੰਘ ਪਾਲੀ ਨੇ ਸਥਾਨਕ ਵਾਰਡ 44 ਵਿੱਚ ਹੋਈ ਮੀਟਿੰਗ ਦੌਰਾਨ ਇਲਾਕਾ ਨਿਵਾਸੀਆਂ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਉਹ ਵੋਟ ਚੋਰੀ ਰੋਕਣ ਲਈ ਕੀ ਕੀ ਕਰ ਸਕਦੇ ਹਨ। ਮੀਟਿੰਗ ਦਾ ਪ੍ਰਬੰਧ ਵਾਰਡ ਦੇ ਕੌਂਸਲਰ ਸੋਹਣ ਸਿੰਘ ਗੋਗਾ ਨੇ ਕੀਤਾ। ਪਾਲੀ ਨੇ ਲੋਕਾਂ ਨੂੰ ਦੱਸਿਆ ਕਿ ਉਹ BLO ਦੀ ਕਾਰਗੁਜ਼ਾਰੀ ਤੇ ਧਿਆਨ ਰੱਖਣ ਤਾਂ ਕਿ ਇਹ ਪਤਾ ਲੱਗ ਸਕੇ ਕਿ ਉਹਨਾਂ ਦੀਆਂ ਵੋਟਾਂ ਨਜਾਇਜ਼ ਤੌਰ ਤੇ ਕੱਟੀਆਂ ਤਾਂ ਨਹੀਂ ਗਈਆਂ। ਜ਼ਿਕਰਯੋਗ ਹੈ ਕਿ ਵਿਧਾਨ ਸਭਾ ਹਲਕਾ ਆਤਮਨਗਰ, ਜਿਸ ਵਿੱਚ ਕਿ 12 ਵਾਰਡ ਪੈਂਦੇ ਹਨ, ਇਹਨਾਂ ਵਿੱਚੋਂ ਚਾਰ ਵਾਰਡਾਂ 40, 41, 42 ਅਤੇ 44 ਵਿੱਚ ਲੋਕਾਂ ਨੂੰ ਵਿਰੋਧੀਆਂ ਦੀਆਂ ਗਲਤ ਨੀਤੀਆਂ ਵਿਰੁੱਧ ਜਾਗਰਿਤ ਕਰਨ ਅਤੇ ਲੋਕ ਰਾਜ ਪ੍ਰਬੰਧ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਰਵਿੰਦਰਪਾਲ ਸਿੰਘ ਪਾਲੀ ਦੀ ਡਿਊਟੀ ਲਗਾਈ ਹੈ। ਇਸੇ ਤਰ੍ਹਾਂ ਬਾਕੀ ਦੇ 8 ਵਾਰਡ ਵਿੱਚ ਪਰਮਪਾਲ ਬਾਵਾ ਅਤੇ ਰਾਜਕੁਮਾਰ ਅਗਰਵਾਲ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ। ਇਸੇ ਸੰਦਰਭ ਵਿੱਚ ਪਾਲੀ ਦੇ ਵਾਰਡ 44 ਵਿੱਚ ਮੀਟਿੰਗ ਕੀਤੀ ਸੀ। ਪਾਲੀ ਨੇ ਦੱਸਿਆ ਕਿ ਹਾਈ ਕਮਾਂਡ ਦੇ ਹੁਕਮ ਮੁਤਾਬਕ ਉਹ 4 ਹਫ਼ਤੇ ਇਹਨਾਂ ਚਾਰਾਂ ਵਾਰਡਾਂ ਵਿੱਚ ਮੀਟਿੰਗਾਂ ਕਰਕੇ ਜਨਤਾ ਦੇ ਰੂਬਰੂ ਹੋਇਆ ਕਰਨਗੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਖੰਗੂੜਾ, ਕੋਆਰਡੀਨੇਟਰ ਸੁਖਪ੍ਰੀਤ ਕੌਰ, ਬਲਾਕ ਪ੍ਰਧਾਨ ਵਿਪਨ ਸੇਠੀ ਤੇ ਹਰਪ੍ਰੀਤ ਪੰਨੂ, ਹਰਮੀਤ ਭਾਟੀਆ ਤੇ ਰੇਸ਼ਮ ਸਿੰਘ ਸੱਗੂ ਸਮੇਤ ਆਮ ਆਦਮੀ ਪਾਰਟੀ ਦੇ ਕਈ ਅਹੁਦੇਦਾਰ, ਵਰਕਰ ਅਤੇ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਵੀ ਮੌਜੂਦ ਸਨ।